ਔਰਤਾਂ ਤੇ ਮਰਦਾਂ ਦੋਵਾਂ ਦੀ ਇੱਕ ਕਾਮਨ ਸਮੱਸਿਆ ਵੀ ਹੈ, ਔਰਤਾਂ ਦੇ ਵਿੱਚ ਵਧੇਰੇ ਹੈ ਮੇਰੇ ਖਿਆਲ, ਸ਼ਾਇਦ ਲਕੋਰੀਏ ਕਰਕੇ ਇਹ ਦਿੱਕਤ ਆਉਂਦੀ ਹੈ। ਔਰਤਾਂ ਦੇ ਬਾਥਰੂਮ ਸਪੇਸ ਤੋਂ Smell ਦਾ ਆਉਣਾ, ਔਰ ਬਹੁਤ ਸਾਰੇ ਮਰਦਾਂ ਨੂੰ ਵੀ ਇਹ ਦਿੱਕਤ ਰਹਿੰਦੀ ਹੈ ਕਿ ਉਹਨਾਂ ਦੇ ਉਸ ਏਰੀਏ 'ਚੋਂ ਜਿਹੜਾ ਹਾਂ ਵੀ Smell ਬਹੁਤ ਜ਼ਿਆਦਾ ਆਉਂਦੀ ਹੈ।
ਧਾਤ ਗਿਰਦੀ ਰਹਿੰਦੀ ਹੈ।
ਇਹਦੀ ਮੋਟੇ ਤੌਰ ਤੇ ਇਹਦਾ ਹੱਲ ਕੀ ਹੈ ਗੋਇਲ ਸਾਹਿਬ, ਔਰ ਇਹ ਕੋਈ ਸਰੀਰਕ ਤੌਰ ਤੇ ਕਮਜ਼ੋਰੀ ਕਰਕੇ ਹੁੰਦਾ ਜਾਂ ਇਹਦੇ 'ਚੋਂ ਡਾਈਟ ਚੇਂਜ ਕਰਨ ਦੀ ਲੋੜ ਹੁੰਦੀ ਹੈ?
ਇਹਦੇ 'ਚ ਨਾ ਇੱਕ ਤਾਂ ਕਈ ਲੇਡੀਜ਼ ਨੂੰ ਆਉਂਦਾ, ਜਿਵੇਂ ਪੀਰੀਅਡ ਦਾ ਟਾਈਮ ਹੁੰਦਾ, ਉਸ ਟਾਈਮ ਬਹੁਤ ਜ਼ਿਆਦਾ ਚਿਪਚਿਪਾ ਪਾਣੀ ਆਉਂਦਾ, ਚਿਪਚਿਪਾਹਟ ਹੁੰਦੀ ਹੈ, ਮਤਲਬ ਉਹ ਮਤਲਬ ਜੇ ਬੈਠੀ ਹੈ ਤਾਂ ਚਾਰ ਬੰਦਿਆਂ ਨੂੰ ਪਤਾ ਲੱਗਦਾ ਉਹਦੀ ਪ੍ਰੋਬਲਮ ਹੋ ਸਕਦੀ ਹੈ, ਤਾਂ ਉਹ Smell ਆਉਂਦੀ ਆਉਂਦੀ ਹੈ।
ਹੂੰ।
ਲੇਕਿਨ ਇਹਦਾ ਜਿਹੜਾ ਇਲਾਜ ਆ, ਬਹੁਤ ਵਧੀਆ ਇਲਾਜ ਆ, ਜੇ ਘਰੇ ਕਰਨਾ ਚਾਹਣ ਮੈਡੀ ਮੈਡਮ ਸਾਡੀਆਂ ਲੇਡੀਜ਼, ਤਾਂ ਚਾਵਲ ਦਾ ਜਿਹੜਾ ਪਾਣੀ ਹੁੰਦਾ ਨਾ ਜੀ, ਐਂ ਲੈਣ ਚਾਵਲ ਚਾਰ ਪੰਜ ਚਮਚੇ, ਉਹਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦੇਣ ਰਾਤ ਨੂੰ, ਸਵੇਰੇ ਚੰਗੀ ਤਰ੍ਹਾਂ ਮਸਲ ਮੁਸਲ ਕੇ ਚਾਵਲ ਬਾਹਰ ਕੱਢ ਦੇਣ। ਚਾਵਲ ਚਾਹੇ ਆਪਦੇ ਪਕਾ ਲੈਣ, ਸਬਜ਼ੀ ਜੋ ਮਰਜ਼ੀ ਬਣਾ ਲੈਣ, ਪਰ ਜਿਹੜਾ ਪਾਣੀ ਆ ਉਹ ਪੀਣਾ ਜੀ ਸਿਪ ਕਰ ਕਰਕੇ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ। ਅੱਛਾ, ਜੇ ਹੋਰ ਜ਼ਿਆਦਾ ਪ੍ਰੋਬਲਮ ਹੈ, ਜ਼ਿਆਦਾ ਫਾਇਦਾ ਲੈਣਾ, ਤਾਂ ਜਿਹੜਾ ਨਾਰੀਅਲ ਦਾ ਉੱਪਰਲਾ ਬਾਣ ਹੁੰਦਾ, ਉਹ ਬਾਣ ਨੂੰ ਜਲਾ ਕੇ ਚੰਗੀ ਤਰ੍ਹਾਂ ਜਲਾ ਲੈਣ, ਤਸਲੇ 'ਚ ਰੱਖ ਕੇ ਫੂਕ ਕੇ ਜਿਹੜੀ ਸੁਆਹ ਹੁੰਦੀ ਹੈ ਉਹਨੂੰ ਕੱਪੜੇ 'ਚ ਛਾਣ ਲੈਣ, ਥੱਲੇ ਵਾਲਾ ਸੁਆਹ ਦਾ ਅੱਧਾ ਚਮਚਾ ਖਾਲੀ ਪੇਟ ਲੈ ਲੈਣ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ।